ਖੁਦ ਦੱਸੋਗੇ ਕਿ ਇਹ ਚਾਚੂ ਕੋ ਭਾਜੀ?
ਚਾਚੂ।
ਚਾਚੂ। ਆਹਾ ਹਾ ਆਹਾ, ਮੈਂ ਉਹ ਆਹ ਚੀਜ਼ ਕਰਨੀ ਭਾਈ ਦੇ ਸਾਹਮਣੇ। ਭਾਜੀ, ਅਸੀਂ ਦੇਸੀ ਬੰਦੇ ਆ ਜੀ, ਅਸੀਂ ਤਾਂ ਇਹ ਹੱਥ ਨਾਲ ਹੀ ਚੱਕਣਾ ਕੰਮ ਜੀ। ਭਾਈ ਨੇ ਰੱਖੇ ਆ ਸਾਡੇ ਵਾਸਤੇ ਸਾਰੇ ਸਪੂਨ ਰੱਖੇ ਹੋਏ, ਪਰ ਆਪਾਂ ਹੱਥ ਵਾਲੇ ਬੰਦੇ ਆ, ਪਿੰਡਾਂ ਵਾਲੇ।
ਅਸੀਂ ਪਿੰਡਾਂ ਵਾਲੇ।
ਆਹ ਆਹ, ਪਰ ਜੋ
ਹਾਂਜੀ, ਸਤਿ ਸ਼੍ਰੀ ਅਕਾਲ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ
ਅੱਜ ਆਪਾਂ ਜਿਵੇਂ ਕਿ ਆਏ ਹੋਏ ਆ ਜੀ ਸ਼ਹਿਰ hoshiarpur ਤੇ ਆ ਤੁਹਾਡੇ ਵਾਸਤੇ ਤੁਹਾਨੂੰ ਪਤਾ ਹਮੇਸ਼ਾ ਕੋਈ ਨਾ ਕੋਈ ਨਵੀਂ ਸਪੈਸ਼ਲ ਹੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ।
ਸ਼ਾਪਿੰਗ ਕਰਦੇ, ਤੁਹਾਨੂੰ ਪਤਾ ਹੀ ਆ,
ਤੇ ਸ਼ਾਪਿੰਗ ਕਰਦੇ ਕਰਦੇ ਤੇ ਵਿਸ਼ਾਲ ਮੈਗਾ ਮਾਰਟ ਆਏ ਸੀ ਤੇ ਐਨੀ ਹੁਣ ਕਹਿੰਦੇ ਮੈਨੂੰ ਲੱਗ ਗਈ ਹੈ ਭੁੱਖ ਤੇ ਕੁਝ ਕਹਿੰਦੇ ਖਿਲਾਓ ਹੈ।
ਸ਼ਾਪਿੰਗ ਹੋ ਗਈ ਡਨ। ਮੈਨੂੰ ਬੜੀ ਭੁੱਖ ਲੱਗੀ ਕਿਉਂਕਿ ਅਸੀਂ ਕਿੰਨਾ ਟਾਈਮ ਹੋ ਗਿਆ ਆਇਆਂ ਨੂੰ, ਤੇ ਤਕਰੀਬਨ ਟਾਈਮ ਵੀ 3 3:30 ਦਾ ਹੋ ਗਿਆ ਆ, ਤੇ ਲੱਗੀ ਸੀ ਭੁੱਖ।
ਤਿੰਨ ਤਿੰਨ ਸਾਢੇ ਤਿੰਨ ਦਾ ਹੋ ਚੁੱਕਾ ਵਾ।
ਤੇ
ਤੇ ਮੈਂ ਸੋਚਿਆ ਸੀ ਆਪਾਂ ਨਾ ਪਾਰਕ ਆਪਾਂ ਗੱਡੀ ਕੀਤੀ ਸੀ ਵਿਸ਼ਾਲ ਮੈਗਾ ਮਾਰਟ, ਤੁਹਾਨੂੰ ਪਤਾ ਹੀ ਬੈਕ ਸਾਈਡ ਆਪਾਂ ਸਿਟੀ ਸੈਂਟਰ। ਤੇ ਐਨੀ ਕਹਿੰਦੇ ਭੁੱਖ ਲੱਗੀ ਹੈ ਤੇ ਮੈਂ ਕਿਹਾ ਕੀ ਖਾਣਾ? ਐਨੀ ਕਹਿੰਦੇ ਥੋੜੇ ਮਤਲਬ Fast Food ਖਾਣਾ ਹਨਾ।
ਮੈਂ ਕਿਹਾ ਹਾਂ, ਚਾਹੀਦਾ ਕੁਛ ਕ੍ਰਿਸਪੀ ਜਿਹਾ, ਵਧੀਆ ਜਿਹਾ ਹੋਵੇ ਹਨਾ, ਕੁਛ ਸਪੈਸ਼ਲ ਜਿਹਾ।
ਹਾਂ, ਸਾਰਿਆਂ ਨੂੰ ਫੇਮਸ ਆ, ਸਭ ਨੂੰ ਪਤਾ ਵਾ। ਤੇ ਅੱਜ ਉਹਨਾਂ ਦੀ ਸ਼ੋਪ ਤੇ ਜਾ ਕੇ ਰਿਵਿਊ ਕਰਾਂਗੇ ਆਪਾਂ ਹੁਣ ਰੈਮ ਮਤਲਬ ਅੱਜ ਉਹਨਾਂ ਦਾ ਰਿਵਿਊ ਕਰਾਂਗੇ, ਦੇਖਦੇ ਆ ਕੀ ਬਣਾਉਂਦੇ, ਕੀ ਟੇਸਟ ਆ, ਬਾਕੀ ਤੁਹਾਨੂੰ ਸਾਰਿਆਂ ਨਾਲ ਸਾਂਝਾ ਕਰਾਂਗੇ।
ਉਹ ਬਾਕੀਆਂ ਦਾ ਰਿਵਿਊ ਕਰਦੇ ਸੀ, ਉਹਨਾਂ ਦਾ ਹੀ ਕਰਾਂਗੇ।
ਤੇ ਚਲੋ ਚਲੀਏ। ਤੇ ਹੁਣ ਆਪਾਂ ਗੱਡੀ ਇੱਥੇ ਪਾਰਕ ਹੀ ਲਾਈ ਹੋਈ ਸੀ ਤੇ ਮੈਂ ਕਿਹਾ ਹੁਣ ਪਹਿਲਾਂ ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ ਤੇ ਦੇਖਦੇ ਕੀ ਟੇਸਟ ਆ, ਨਾਲ ਤੁਹਾਨੂੰ ਜਾਣੂ ਕਰਾਉਂਦੇ ਆ। ਚਲੀਏ ਜੀ ਫੇਰ, ਬਹੁਤਾ ਟਾਈਮ ਨਹੀਂ ਲੈਂਦੇ ਹੋਏ, ਤੇ ਚਲੋ ਹੁਣ ਆਪਾਂ ਚਲੀਏ, ਲਾਈਏ ਗੱਡੀ।
ਚਲੋ ਜੀ, ਚਲੋ ਚਲੋ, Full of excitement.
ਹਾਂ ਚਲੋ ਚਲੋ, ਦੇਖਦੇ ਕੀ ਟੇਸਟ ਆ ਭਾਈ ਉਹਨਾਂ ਦਾ, ਚਲੀਏ।
ਚਲਿਏ, ਚਲੋ। ਲਓ ਜੀ ਸੰਗਤ ਜੀ, ਅਸੀਂ ਆ ਗਏ ਹਾਂ ਸਿਟੀ ਸੈਂਟਰ ਦੇ ਬੈਕ ਸਾਈਡ ਤੇ। ਜਿੱਦਾਂ ਤੁਹਾਨੂੰ ਪਤਾ ਉਧਰਲੇ ਅਗਲੇ ਪਾਸੇ ਹੈਗਾ ਆ ਵਿਸ਼ਾਲ ਮੈਗਾ ਮਾਰਟ, ਤੇ ਬਿਲਕੁਲ ਉਹਦੇ ਨਾਲ ਹੀ ਜਦੋਂ ਅਸੀਂ ਪਿੱਛੇ ਗੱਡੀਆਂ ਲਾਉਂਦੇ ਆ ਨਾ, ਉਹਦੇ ਨਾਲ ਹੀ ਹੈਗੀ ਆ 31 ਨੰਬਰ ਸ਼ਾਪ burger chachu ਦੀ। ਅੱਜ ਫਸਟ ਟਾਈਮ ਆਏ ਆ, ਦੇਖੋ ਕੀ ਐਕਸਪੀਰੀਅੰਸ ਰਹਿੰਦਾ।
ਤੇ ਚਲੋ ਚੱਲਦੇ ਆ, ਤੁਹਾਨੂੰ ਭਾਈ ਨਾਲ ਮਿਲਾਉਂਦੇ ਆ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? Thank you very much, ਤੁਸੀਂ ਟਾਈਮ ਕੱਢ ਕੇ ਆਏ ਹੋ ਤੇ ਦੇਖਣ ਵਾਲਿਆਂ ਨੂੰ ਵੀ ਕਵਾਂਗੇ ਸਾਰੇ ਜਣੇ ਆਏ।
ਭਾਜੀ ਕੀ ਬਣਾਉਣ ਜਾ ਰਹੇ ਆ?
ਮੈਂ ਤੁਹਾਡੇ ਲਈ ਪਾਸਤਾ ਬਣਾ ਰਿਹਾ ਜੀ ਸਪੈਸ਼ਲ। ਮੈਨੂੰ ਪਤਾ ਸੀਗਾ ਹਰਪ੍ਰੀਤ ਭਾਈ ਨੇ ਆਣਾ, ਠੀਕ ਹੈ, ਤੇ ਮੈਂ ਕਿਹਾ ਸਪੈਸ਼ਲ ਸਾਡਾ ਜਿਹੜਾ ਮੱਖਣੀ ਪਾਸਤਾ ਉਹ ਤੁਹਾਨੂੰ ਖਵਾਈਏ, ਠੀਕ ਹੈ, ਤੇ ਜਿਹੜੇ ਦੇਖਣ ਵਾਲੇ ਆ ਉਹਨਾਂ ਨੂੰ ਥੋੜਾ ਜਿਹਾ ਤਰਸਾਈਏ।
ਅੱਛਾ ਜੀ,
ਤੇ ਤੁਸੀਂ ਤਾਂ ਹੀ ਖਾ ਪਾਓਗੇ ਜੇ ਤੁਸੀਂ 6 ton burger city centre Hoshiarpur ਆਓਗੇ। ਸਹੀ ਕਿਹਾ ਭਾਜੀ?
ਬਿਲਕੁਲ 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 ਭਾਜੀ, ਮੈਂ ਕਹਿੰਦਾ ਜੀ ਤਾਂ ਹੀ ਅੱਜ ਆਏ ਆ ਭਾਈ ਕੋਲ ਸਪੈਸ਼ਲ ਕਿ ਦੇ ਦੇ ਭਾਈ ਕੀ ਸਪੈਸ਼ਲ ਸਾਨੂੰ ਦਿੰਦੇ ਆ, ਕੀ ਖਿਲਾਉਂਦੇ ਆ, ਦੇਖਦੇ ਆ। ਤੇ ਭਾਜੀ ਕੀ ਕੀ ਕੁਝ ਪਾਤਾ ਹੁਣ ਚ?
ਮੈਂ ਪਾਸਤੇ ਦੇ ਵਿੱਚ ਫਰੈਸ਼ ਵੈਜੀਟੇਬਲਸ ਪਾਈਆਂ ਜੀ, ਠੀਕ ਹੈ, ਤੁਹਾਡੇ ਸਾਹਮਣੇ, ਤੇ ਸੌਸਿਸ ਵਗੈਰਾ ਪਾਤੀਆਂ।
ਅੱਛਾ ਜੀ,
ਮੱਖਣੀ ਪਾਸਤਾ ਬਣ ਰਿਹਾ ਤੇ ਬਾਕੀ ਤੁਹਾਨੂੰ ਬਰਗਰ ਖਵਾਵਾਂਗੇ, ਸੈਂਡਵਿਚ ਖਵਾਵਾਂਗੇ, ਰੈਪ ਖਵਾਵਾਂਗੇ, ਠੀਕ ਹੈ, ਬਰਾਊਨੀ ਖਵਾਵਾਂਗੇ, ਸਾਰਾ ਕੁਝ ਖਵਾਵਾਂਗੇ ਜੋ ਜੋ ਸਾਡੇ ਕੋਲ ਹੈਗਾ।
ਤੇ ਲੋ ਜੀ ਇੰਨਾ ਕੁਝ ਹੈਗਾ ਭਾਈ ਨੂੰ, ਦੇਖੋ ਤੁਹਾਡੇ ਲਈ ਦੇਖੋ।
ਇਹ ਸਾਰਾ ਕੁਝ ਤੁਹਾਡੇ ਲਈ ਤੇ ਜਿਹੜੇ ਦੇਖਦੇ ਆ ਉਹਨਾਂ ਲਈ
ਦੇਖਣ ਵਾਲੇ ਆਣਾ ਪੈਣਾ।
ਤੋਂ ਸਪੈਸ਼ਲ ਔਰ ਫੇਮਸ, ਜਿਨ੍ਹਾਂ ਦੇ ਕਰਕੇ ਬਰਗਰ ਚਾਚੂ ਜੀ ਜਾਣੇ ਜਾਂਦੇ ਆ। ਈਵਨ ਤੱਕ ਸਾਨੂੰ ਤਾਂ ਨਾਮ ਵੀ ਨਹੀਂ ਪਤਾ, ਸਾਨੂੰ ਇੰਨਾ ਪਤਾ ਹੈ ਕਿ ਬਰਗਰ ਚਾਚੂ, ਠੀਕ ਆ।
ਮੋਸਟਲੀ ਸਾਰਿਆਂ ਨੂੰ ਨਾ ਉਦਾਂ ਜਿੰਨੇ ਵੀ ਆਪਣੇ hoshiarpur ਲੱਗੇ ਸਾਰਿਆਂ ਨੂੰ ਭਾਈ ਦਾ ਨਾਂ ਬਰਗਰ ਚਾਚੂ ਜੀ ਨਾ ਭਾਈ ਹੈ ਨਾ।
ਤੇ ਸਾਡੇ
ਭਾਈ ਨਾਂ ਕੀ ਆਪਣਾ ਉਹਦਾ?
ਭਾਈ ਬਰਗਰ ਚਾਚੂ।
ਬਸ ਬਰਗਰ ਚਾਚੂ।
ਤੇ ਭਾਜੀ ਕਹਿੰਦੇ ਬਸ burger chachu। ਤੇ
ਤੇ ਬਾਕੀ burger chachu ਕਿਉਂ ਪਿਆ ਸਾਰਿਆਂ ਨੂੰ ਪਤਾ ਹੀ ਆ, ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ, ਹਨਾ। ਤੇ ਬਾਕੀ ਆਉਂਦੇ ਆ ਭਾਜੀ ਤੇ ਫਿਰ ਭਾਜੀ ਨਾਲ ਵੀ ਤੁਹਾਨੂੰ ਰੂਬਰੂ ਕਰਾਉਂਦੇ ਆ। ਤੇ ਉਸ ਤੋਂ ਪਹਿਲਾਂ ਟੇਬਲ ਲੱਗ ਚੁੱਕਾ ਆ ਸਾਰਾ ਕੁਝ। ਤੇ ਬਾਕੀ ਭਾਜੀ ਸਾਰਿਆਂ ਨੂੰ ਰੈਂਕ ਕਰਦੇ ਆ, ਅੱਜ ਭਾਜੀ ਨੂੰ ਰੈਂਕ ਕਰਾਂਗੇ।
ਸਹੀ ਗੱਲ ਆ।
ਕਿਉਂ?
ਵੀ ਮੋਸਟਲੀ ਸਾਰੇ ਨਾ ਕਾਫੀ ਵੀਡੀਓ ਤੁਸੀਂ ਦੇਖਦੇ ਆ ਭਾਈ ਹੁਣਾਂ ਦੀ, ਤੇ ਵੀਡੀਓ ਦੇਖਦੇ ਆ ਕਿ ਭਾਈ ਕਈਆਂ ਨੂੰ ਜੱਜ ਕਰਦੇ ਆ। ਭਾਜੀ ਅੱਜ ਆ ਭਾਈ ਨੂੰ ਅਸੀਂ ਜੱਜ ਕਰਨ ਆਏ ਆ, ਠੀਕ ਆ ਭਾਜੀ?
ਬਿਲਕੁਲ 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 ਭਾਈ, ਦੱਸੋ ਕਮੀਆਂ ਪੇਸ਼ੀਆਂ ਵੀ ਦੱਸ ਕੇ ਜਾਇਓ, ਠੀਕ ਹੈ ਜੀ।
ਤੇ ਜਸਟ ਮਜ਼ਾਕ ਕਰਦੇ ਆ।
ਹਾਂ।
ਤੇ ਮਨ ਸੀ ਕਿ ਭਾਈ ਨੂੰ ਮਿਲਣਾ ਵਾ, ਤੇ ਨਾਲੇ ਅਸੀਂ ਆ ਗਏ ਆ, ਤੇ ਨਾਲੇ ਮੈਂ ਕਿਹਾ ਭਾਈ ਤੋਂ ਖਾਂਦੇ ਆ, ਭਾਈ ਦਾ ਸਵਾਦ ਚੈੱਕ ਕਰਦੇ ਆ ਭਾਈ ਦੇ ਹੱਥ ਦਾ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਸ ਭਾਜੀ ਇਸ ਟਾਈਮ ਬਿਜ਼ੀ ਆ। ਭਾਜੀ ਆ ਜਾਓ ਹੁਣ ਤੁਸੀਂ।
ਕੈਰੀ ਔਨ, ਕੈਰੀ ਔਨ ਭਾਈ, ਤੁਸੀਂ ਖਾਓ, ਮੈਂ ਥੋੜਾ ਕੰਮ ਕਰ ਲਾਂ, ਕੰਮ ਵੀ ਜ਼ਰੂਰੀ ਹੈ। ਜਿਹੜੇ ਦੇਖਣ ਵਾਲੇ ਆਣਗੇ ਉਹਨਾਂ ਲਈ ਤਿਆਰੀ ਕਰ ਲਈਏ ਨਾ ਆਪਾਂ।
ਹਾਂਜੀ।
ਬਿਲਕੁਲ ਭਾਜੀ ਬਿਲਕੁਲ, ਇਹ ਤਾਂ ਹੈ ਜੀ।
ਹਾਂਜੀ ਹਾਂਜੀ
ਬਾਕੀ ਤੁਸੀਂ ਭਾਜੀ ਨੂੰ ਫੋਲੋ ਕਰ ਸਕਦੇ ਹੋ ਇੰਸਟਾਗ੍ਰਾਮ, ਫੇਸਬੁੱਕ, YouTube, Snapchat, ਸਾਰਿਆਂ ਤੇ ਹੈਗਾ 610 burger hoshiarpur.
ਹਾਂ ਹਾਂ, ਤੇ ਬਾਕੀ ਤੁਸੀਂ ਮੋਸਟ ਵਿਜ਼ਿਟ ਕਰੋ। ਤੇ ਚਲੋ ਬਾਕੀ ਤੁਹਾਨੂੰ ਭਾਈ ਨਾਲ ਵੀ ਮਿਲਾਵਾਂਗੇ, ਗੱਲਬਾਤ ਭਾਈ ਨਾਲ ਵੀ ਕਰਾਵਾਂਗੇ, ਪਹਿਲਾਂ ਖਾ ਪੀ ਲਈਏ, ਹੈ ਨਾ ਭਾਜੀ?
ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਅਪਾਇੰਟਮੈਂਟ ਲੈਣੀ ਪੈਣੀ ਭਾਜੀ ਲਈ ਮੈਨੂੰ ਲੱਗਦਾ।
ਭਾਈ ਤੋਂ ਅਪਾਇੰਟਮੈਂਟ ਕਿਉਂਕਿ ਭਾਜੀ ਬਿਜ਼ੀ ਆ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈ, ਤੁਸੀਂ ਜਦੋਂ ਮਰਜ਼ੀ ਆਓ। ਜੇ ਬਾਈ ਚਾਂਸ ਮੈਂ ਨਹੀਂ ਹੋਊਂਗਾ, ਮੈਨੂੰ ਫੋਨ ਕਰ ਲਿਓ, ਬੋਰਡ ਤੇ ਮੇਰਾ ਨੰਬਰ ਲਿਖਿਆ ਹੋਇਆ ਹੈ, ਠੀਕ ਹੈ, ਮੈਂ ਤੁਹਾਨੂੰ ਮਿਲ ਲਾਂਗਾ।
ਬਿਲਕੁਲ ਬਿਲਕੁਲ ਭਾਜੀ, ਇੱਕ ਗੱਲ ਇਹ ਵੀ ਗੱਲ ਹੈਗੀ ਆ, ਸਹੀ ਗੱਲ ਆ। ਭਾਈ ਨੂੰ ਫੋਨ ਕਰੋ, ਫੋਨ ਕੀਤਾ ਭਾਜੀ ਥੋੜਾ ਬਿਜ਼ੀ ਸੀ, ਬਾਹਰ ਸੀ, ਭਾਜੀ ਨਾਲ ਹੀ ਆ ਗਏ।
ਅਸੀਂ ਵੀ ਫੋਨ ਹੀ ਕੀਤਾ ਕਿ ਆ ਜਾਓ।
ਭਾਜੀ ਇਸ ਗੱਲੋਂ ਐਵੇਂ ਕਹਿੰਦੇ ਕਿ ਜਿੱਦਾਂ ਵੀ ਭਾਈ ਨੂੰ ਜਿੱਦਾਂ ਫੋਨ ਰਿੰਗ ਕੀਤੀ ਨਾ, ਭਾਈ ਦੌੜੇ ਆਏ। ਮੈਂ ਕਿਹਾ ਭਾਈ ਇੰਨੇ ਤੁਸੀਂ ਵੀਡੀਓ ਬਣਾਈ ਨਹੀਂ, ਸ਼ੂਟ ਨਹੀਂ ਕੀਤੀ, ਉਹ ਦੌੜਦਿਆਂ ਦੀ ਭਾਈ ਦੀ ਦੌੜੇ ਦੌੜੇ ਹੁੰਦੇ ਪਏ ਸੀ ਭਾਜੀ। ਤੇ ਚਲੋ ਬਹੁਤ ਵਧੀਆ ਨੇਚਰ ਆ ਭਾਜੀ ਹੁਣਾਂ ਦੀ, ਤਾਂ ਵਿਜ਼ਿਟ ਕਰੋ, ਮੈਂ ਤਾਂ ਇਹੀ ਕਹੂੰਗਾ ਵਾਰ-ਵਾਰ ਕਿ ਨਹੀਂ ਐ ਨਹੀਂ। ਤੇ ਚਲੋ ਹੁਣ ਛਕ ਲਈਏ, ਫਿਰ ਤੁਹਾਨੂੰ ਮਿਲਦੇ ਆ ਜੀ। ਤੇ ਹੁਣ ਕੀ ਕਹੀਏ ਕੀ ਭਾਈ ਨੂੰ, burger chachu ਹੀ ਕਹਿਣਾ
ਕੀ ਕਹੀਏ, ਮੈਨੂੰ ਤਾਂ ਆਪ ਨੀ ਸਮਝ ਲੱਗਦੀ। ਭਾਜੀ ਖੁਦ ਦੱਸੋਗੇ ਕਿ ਇਹ ਚਾਚੂ ਕੋ ਭਾਜੀ?
ਚਾਚੂ।
ਚਾਚੂ, ਕਿਉਂਕਿ ਭਾਈ ਦਾ, ਕਿਉਂਕਿ ਸਭ ਟਾਈਟਲ ਹੀ ਭਾਈ ਦਾ ਵਾ burger chachu.
ਹਾਂ,
ਤੇ ਚਲੋ ਹੁਣ ਚੱਕਦੇ ਆ ਸਮਾਨ, ਤੇ ਕਿੱਥੋਂ ਸ਼ੁਰੂਆਤ ਕਰੀਏ ਐ ਨੀ?
ਜਿੱਥੋਂ ਮਰਜੀ,
ਮੈਨੂੰ ਕੋਈ ਇੰਨਾ ਸਮਾਨ ਪਿਆ ਨਾ, ਸੱਚੀ ਦੱਸਾਂ ਮੈਨੂੰ ਸਮਝ ਹੀ ਨਹੀਂ ਆਉਂਦਾ ਨਹੀਂ ਕਿ ਖਾਈਏ ਕਿੱਥੋਂ ਸ਼ੁਰੂ ਕਿੱਥੋਂ ਕਰੀਏ, ਹਨਾ।
ਜਿੱਦਾਂ ਜੋ ਤੁਹਾਡਾ ਦਿਲ ਕਰਦਾ।
ਮੈਂ ਕਹਿੰਦਾ ਪਾਸਤੇ ਤੋਂ ਸ਼ੁਰੂ ਕਰੀਏ ਆਪਾਂ, ਹਨਾ।
ਲਓ ਜੀ,
ਪਾਸਤੇ ਤੋਂ ਚੱਕਦੇ ਆ। ਤੁਸੀਂ ਆਹ ਲਓ, ਮੈਂ ਚੱਲੀ ਨਾ ਖਾ ਲੈਂਦਾ। ਪਹਿਲਾਂ ਤੁਸੀਂ ਖਾਓ, ਕਹਿੰਦਾ ਲੇਡੀਜ਼ ਫਸਟ ਹੁੰਦਾ।
ਮੈਂ ਕਰ ਲਿਆ ਟੇਸਟ,
ਕਹਿੰਦੇ ਨਹੀਂ ਕਰ ਲਿਆ ਇੱਕ ਵਾਰ ਫਿਰ ਲੋਕਾਂ ਨੂੰ ਪਤਾ ਕਿ ਵੀਡੀਓ 'ਚ ਕਹਿਣਾ, ਦੇਖੋ ਕਮੈਂਟ ਨਾ ਕਰਿਓ ਏਦਾਂ, ਕਿ ਦੇ ਲੋ ਤੁਹਾਡੇ ਸਾਹਮਣੇ ਹੈ, ਪਰ ਲੇਡੀਜ਼ ਫਸਟ ਹੀ ਆ। ਤੇ ਲਓ ਜੀ ਹੁਣ ਮੈਂ ਚੱਕਦਾ।
ਮੈਂ ਰਿਵਿਊ ਦੇ ਦਿੱਤਾ, ਪਹਿਲਾਂ ਤੁਸੀਂ ਦਿਓ।
ਮੇਰੇ ਨਾ ਅੱਛੇ ਸਾਂ ਮੂੰਹ 'ਚ ਨਾ ਜਿੱਦਾਂ ਭਾਜੀ ਕਹਿੰਦੇ ਹੁੰਦੇ ਸੀ, ਭਾਈ ਦਾ ਕਹਿੰਦਾ ਬੜੀ ਗੱਲ ਬੜੀ ਫੇਮਸ ਸੀ, ਭਾਈ ਕਹਿੰਦੇ ਮੂੰਹ 'ਚ ਆਹ ਹਾ ਹਾ ਆਹ, ਮੈਂ ਉਹ ਆਹ ਚੀਜ਼ ਕਰਨੀ ਭਾਈ ਦੇ ਸਾਹਮਣੇ। ਭਾਜੀ ਗੁੱਸੇ ਮਾਈਂਡ ਤਾਂ ਨਹੀਂ ਕਰੋਗੇ?
ਨਹੀਂ ਨਹੀਂ ਭਾਈ, ਕੈਰੀ
ਨਹੀਂ ਨਹੀਂ, ਭਾਈ ਦਾ ਸਟਾਈਲ ਆ ਯਾਰ। ਮੈਂ ਕਿਹਾ ਚਲੋ ਭਾਈ ਦੇ ਆਏ ਆ, ਭਾਈ ਦਾ ਥੋੜਾ ਸਟਾਈਲ ਕਾਪੀ ਮਾਰ ਲਈ ਇੱਕ। ਵਾਹ ਜੀ ਵਾਹ, ਆਹ ਮੈਂ ਸੱਚੀ ਦੱਸਾਂ, ਵਾਕਈ ਜਿਹੜੀ ਮੈਂ ਆਹ ਕਰਦਾ ਪਿਆ ਉਹ ਉਦਾਂ ਨਹੀਂ ਕਰਦਾ ਪਿਆ। ਭਾਈ ਦਾ ਇਹ ਓਵਰ ਐਕਟਿੰਗ ਨਾ ਸਮਝਿਓ ਜਾਂ ਕੁਛ ਇਦਾਂ ਦੀ ਨਾ ਸਮਝਿਓ, ਕਿਉਂਕਿ ਨੈਚੁਰਲ ਆ।
ਓਵਰ ਐਕਟਿੰਗ ਨਹੀਂ ਹੈਗੀ।
ਜਦੋਂ ਅਸੀਂ ਮੂੰਹ 'ਚ ਮਤਲਬ ਟੇਸਟ ਕਰਦੇ, ਬੜਾ ਸੌਫਟਲੀ ਆ, ਬੜੇ ਭੈਣੇ ਪਿਆਰ ਨਾਲ ਬਣਾਇਆ ਉਹ ਚੀਜ਼, ਉਹ ਮਜ਼ਾ ਆਇਆ ਉਹ ਖਾ ਕੇ। ਆਟੋਮੈਟਿਕਲੀ ਸਾਡੇ ਮਨ 'ਚ ਆਹ ਤੋਂ ਨਿਕਲਣੀ ਸੀ ਤੇ ਮੈਂ ਥੋੜਾ ਉਹ ਭਾਜੀ ਵਾਲਾ ਥੋੜਾ ਨਾ ਫੀਲ ਲੈ ਲਈ, ਭਾਜੀ ਵਾਲੀ ਫੀਲ ਲੈ ਲਈ ਤੇ ਮੈਂ ਕਿਹਾ ਉਸ ਚੀਜ਼ ਦਾ ਇੱਕ ਨਜ਼ਾਰਾ ਜਿਹਾ ਲੈ ਲਈਏ ਵੀ ਜਿੱਦਾਂ ਭਾਜੀ ਕਹਿੰਦੇ ਆਹ ਹਾ ਹਾ ਹਾ।
ਫੀਲ ਲੈ ਲਈ ਭਾਜੀ ਦੀ ਫੀਲ ਲੈ ਲਈ,
ਤੇ ਉਹ ਨਹੀਂ, ਬਾਕੀ ਤੁਸੀਂ ਇੱਕ ਮੋਸਟ ਵਿਜ਼ਿਟ ਕਰੋ, ਮੈਂ ਤਾਂ ਇਹੀ ਕਹੂੰਗਾ, ਮਤਲਬ ਮਜ਼ਾ ਆ ਗਿਆ, ਮੇਰੇ ਰੂਹ ਖੁਸ਼ ਹੋ ਗਈ।
ਖਾ ਕੇ ਮਜ਼ਾ ਆ ਗਿਆ।
ਤੇ ਭਾਈ thank you so ਮੱਚ, ਤੁਸੀਂ ਇੰਨਾ ਸੋਹਣਾ ਸਵਾਦ ਬਣਾਇਆ। ਮੈਂ ਕਹਿੰਦਾ ਜੀ ਅਸੀਂ ਦੇਸੀ ਬੰਦੇ ਆ ਜੀ, ਅਸੀਂ ਤਾਂ ਇਹ ਹੱਥ ਨਾਲ ਹੀ ਚੱਕਣਾ ਕੰਮ ਜੀ। ਭਾਈ ਨੇ ਰੱਖੇ ਆ ਸਾਡੇ ਵਾਸਤੇ ਸਾਰੇ ਸਪੂਨ ਰੱਖੇ ਹੋਏ ਆ, ਪਰ ਆਪਾਂ ਹੱਥ ਵਾਲੇ ਬੰਦੇ ਆ, ਪਿੰਡਾਂ ਵਾਲੇ ਹੈਗੇ ਆ, ਸਿੱਧਾ ਸਾਫ ਜੀ ਕਿ ਨਹੀਂ ਜੀ, ਤੇ ਸਾਫ ਏਦਾਂ ਹੀ ਚੱਕਣਾ ਜੀ ਆਪਾਂ।
ਅਸੀਂ ਪਿੰਡਾਂ ਵਾਲੇ।
ਠੀਕ ਆ ਭਾਜੀ, ਕੋਈ ਦਿੱਕਤ ਤਾਂ ਨਹੀਂ ਹੈਗੀ?
ਚੱਲੂ ਭਾਜੀ ਕੰਮ।
ਚੱਲੂਗਾ, ਠੀਕ ਆ ਜੀ।
ਖਾ ਕੇ ਕਰਦੇ ਆ ਐਂਡ ਵੀਡੀਓ ਨੂੰ ਤੇ ਬਸ ਲਾਸਟ 'ਚ ਓਰੀਓ ਸ਼ੇਕ। ਫਿਰ ਤੁਹਾਨੂੰ ਮਿਲਾਨੇ ਫਿਰ ਇੱਕ ਵਾਰੀ ਭਾਜੀ ਨਾਲ, ਠੀਕ ਆ? ਤੇ ਫਿਰ ਉਸ ਤੋਂ ਬਾਅਦ ਅਸੀਂ ਵੀ ਚੱਲਾਂਗੇ ਕਿਉਂਕਿ ਕਾਫੀ ਟਾਈਮ ਹੋ ਗਿਆ ਗੱਲਾਂ ਬਾਤਾਂ ਕਰਦਿਆਂ ਨੂੰ, ਤੇ ਬਾਕੀ ਫਿਰ ਅਸੀਂ ਜਾਵਾਂਗੇ, ਠੀਕ ਆ? ਫਿਰ ਵੀਡੀਓ ਤਾਂ ਐਡਿਟ ਕਰਕੇ ਤੁਹਾਡੇ ਤੱਕ ਮਿਲ ਹੀ ਜਾਣੀ ਆ।
ਤੇ ਲੋ ਜੀ, ਖਾ ਪੀ ਲਿਆ ਆਪਾਂ ਤੇ ਬਿਲਕੁਲ ਮਜ਼ਾ ਆ ਗਿਆ।
ਤੇ ਭਾਈ ਮੈਂ ਪੈਕ ਵੀ ਕਰਤਾ।
ਤੇ ਆਹ ਤੇ ਭਾਈ ਦੇ ਨਾਲ ਪੈਕ ਵੀ ਸਾਨੂੰ ਕਰ ਦਿੱਤਾ ਵਾ।
ਠੀਕ ਹੈ ਜੀ। ਹਾਂਜੀ।
ਤੇ ਬਹੁਤ ਮਜ਼ਾ ਆਇਆ ਮਤਲਬ ਖਾ ਕੇ, ਮਤਲਬ ਸੱਚੀ ਦੱਸਾਂ, ਜਿਵੇਂ ਤੇ ਦੱਸੀ ਜਾਂਦਾ ਕਿ ਭਾਜੀ ਮੂੰਹ ਕਰਕੇ ਆਉਂਦਾ ਸੀ ਨਾ ਐ ਆਹ ਵਾਲਾ, ਤੇ ਬਾਕੀ ਉਹ ਆਹ ਵਾਲਾ, ਪਰ ਜੋ ਚੀਜ਼ ਭਾਈ ਤੋਂ ਜੱਚਦੀ ਹੈ ਨਾ, ਉਹ ਕਿਸੇ ਤੋਂ ਨਹੀਂ, ਮੇਰੇ ਤੋਂ ਵੀ ਨਹੀਂ ਜੱਚਣੀ।
ਆਹਾ ਹਾ ਹਾ। ਬਿਲਕੁਲ, Thank you.
ਤੇ ਬਾਈ ਬਹੁਤ thank you. ਤੇ ਬਾਕੀ
ਨਹੀਂ, thank you ਤੁਹਾਡਾ, ਤੁਸੀਂ ਆਏ, ਤੁਸੀਂ ਟਾਈਮ ਕੱਢਿਆ। ਤੇ ਮੈਂ ਛੋਟੀ ਜੀ ਗੱਲ ਕਹਿਣਾ ਚਾਹਾਂਗਾ ਦੇਖਣ ਵਾਲਿਆਂ ਨੂੰ ਵੀ ਵੀਡੀਓ ਤੁਸੀਂ ਐਂਡ ਤੱਕ ਆ ਗਏ ਹੋ, ਹੁਣ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਲਾਈਕ ਵੀ ਕਰ ਦਿਓ। ਜੇ ਹੋ ਸਕਦਾ ਕਿਸੇ ਨੂੰ ਦਿਖਾਣਾ ਚਾਹੁੰਦੇ ਹੋ ਆਪਣੇ ਰਿਸ਼ਤੇਦਾਰਾਂ ਨੂੰ, WhatsApp group ਦੇ ਵਿੱਚ WhatsApp ਵੀ ਕਰ ਦਿਓ ਉਹਨਾਂ ਨੂੰ, ਹੈ ਨਾ ਜੀ?
ਬਿਲਕੁਲ, ਤੇ ਭਾਈ ਦਾ ਜਿਹੜਾ ਚੈਨਲ ਤੁਹਾਨੂੰ ਸਾਰਿਆਂ ਨੂੰ ਪਤਾ, burger chachu, ਠੀਕ ਹੈ ਜੀ, Facebook ਤੇ, YouTube ਤੇ, Instagram, Snapchat ਤੇ, ਜਿੱਥੇ ਜਗ੍ਹਾ ਤੁਸੀਂ ਜਾ ਕੇ ਫੋਲੋ ਕਰ ਦੇਣਾ, ਠੀਕ ਹੈ ਜੀ।
ਹਾਂ, ਤੇ ਉੱਥੇ ਵੀ ਦੇਖਣ ਨੂੰ ਮਿਲੂਗਾ, ਇੱਥੇ ਵੀ ਦੇਖਣ ਨੂੰ ਮਿਲੂਗਾ, ਆਂਦੇ ਰਹੋਗੇ ਹੁਣ।
ਤੇ ਬਾਕੀ ਇੱਥੇ ਹੀ ਮਿਲੂਗਾ। ਤੇ ਇੱਕ ਚੀਜ਼ ਆ ਭਾਈ, ਸੱਚੀ ਸਾਂ ਇੰਨੇ ਮਤਲਬ ਲੱਗਦਾ ਨਹੀਂ, ਘਰ ਵਾਲਾ ਫੀਲ ਹੁੰਦਾ ਵਾ।
ਹਾਂ,
ਤੇ ਖਾਣਾ ਵੀ ਮਤਲਬ ਸੱਚੀ ਦੱਸਾਂ, ਤੁਸੀਂ ਆਉਂਗੇ ਨਾ ਤੁਹਾਨੂੰ ਆਪ ਹੀ ਪਤਾ ਲੱਗ ਜੂ, ਭਾਈ ਦੀ ਨੇਚਰ ਵੀ ਪਤਾ ਲੱਗ ਜੂ ਕਿੰਨੀ ਸੋਹਣੀ ਨੇਚਰ ਆ। ਤੇ ਬਹੁਤ ਵਧੀਆ ਲੱਗਾ।
Thank ਆ।
ਤੇ ਭਾਜੀ ਦਾ ਨੰਬਰ ਉਹ ਫਲੈਸ਼ ਕਰਦਾ ਪਿਆ।
ਮੇਰਾ ਨੰਬਰ ਮੈਂ ਉਦਾਂ ਦੱਸ ਦਿੰਦਾ, 7696610610, ਸੌਖਾ ਜਿਹਾ ਹੈ।
ਹਾਂ
610 burger, city centre bus stand ਦੇ ਬਿਲਕੁਲ ਲਾਗੇ, ਵਿਸ਼ਾਲ ਮੈਗਾ ਮਾਰਟ ਵਾਲੀ ਮਾਰਕੀਟ 'ਚ, ਠੀਕ ਹੈ ਜੀ?
ਬਿਲਕੁਲ ਜੀ,
ਤੇ ਹੁਣ ਵੀਡੀਓ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ, ਹੈ ਨਾ ਜੀ?
ਬਿਲਕੁਲ ਭਾਜੀ, ਜ਼ਰੂਰ।
Thank you very much, thank you, thank you ਜੀ, thank you.
Thank you ਜੀ, Okay.